ਤੇ ਪੰਜਾਬ ਭਰ ਦੇ ਵਿੱਚ ਇਹ ਮੇਲੇ ਚੱਲ ਰਹੇ ਆ। ਇਹ ਬੜੀ ਕਿਰਪਾ ਸੱਚੇ ਸਤਿਗੁਰ ਦੀ। ਉਧਰਲੇ ਪਾਸੇ ਜਿੰਨੇ ਵੀ ਸਾਡੇ ਬੁਲਾਰੇ ਭਰਾ ਆਏ, ਅੱਗੇ ਸ਼ੇਰੇ ਵੀਰ ਨੇ ਦੱਸਿਆ, ਫਿਰ ਕੱਲੇ ਕੱਲੇ ਦਾ ਨਾਮ ਲਿਖ ਕੇ ਦੱਸਾਂਗੇ। ਰੈਫਰੀ ਸਾਹਿਬਾਨ ਔਰ ਨਿਸ਼ਾਨ ਸਿੰਘ ਸਾਡਾ ਵੀਰ ਆ, ਢਿੱਲੋਂ ਪਰਿਵਾਰ ਦਾ ਹੀਰਾ, ਜਿਹਦਾ ਨਾਂ ਕਹਿੰਦੇ ਪੂਰੇ ਆਲ ਵਰਲਡ ਦੇ ਵਿੱਚ ਆ ਮੇਰੇ ਵੀਰੋ।
ਆਹ ਤਰਨਤਾਰਨ ਤਹਿਸੀਲ ਹੋਇਆ ਕਰਦੀ ਸੀ, ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਵੀ ਜ਼ਿਲ੍ਹਾ ਬਣ ਗਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਆ। ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਖਡੂਰ ਸਾਹਿਬ, ਜਿਹੜੀ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਤਹਿਸੀਲ ਵਜੋਂ ਜਾਣੀ ਜਾਂਦੀ ਆ। ਚੱਪੇ ਚੱਪੇ ਦੀ ਧਰਤੀ ਆ, ਜਿਸ ਧਰਤੀ ਤੇ ਮੇਰੇ ਮਿੱਤਰੋ ਐਸੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ। ਮਾਝੇ ਦੀ ਧਰਤੀ ਆ, ਮਾਣ ਮੱਤਾ ਨਗਰ ਗੱਗੋ ਬੂਆ, ਗੱਗੋ ਬੂਏ ਦੀ ਧਰਤੀ ਤੇ ਰੌਣਕਾਂ, ਪਹਿਲਾ ਮੁਕਾਬਲਾ ਖੇਡਿਆ ਜਾ ਰਿਹਾ ਏ ਮਾਲਵੇ ਵਾਲੇ।
ਲੱਖਾ ਤੇ ਕੁਲਜੀਤਾ ਲੋਕੋ ਫੜਨੇ ਸੌਖੇ ਨਹੀਂ। ਆਹ ਮੁੰਡੇ ਦੀ ਵੀ ਖੇਡ ਆ ਦੇਖ, ਆੜੇ ਪੱਬ ਪੁੱਟਦਾ ਨਾ ਮੁੰਡਾ ਏ, ਇੱਥੋਂ ਦਾ ਹੀ ਮੁੰਡਾ ਕਹਿੰਦੇ ਦੁੱਲਾ ਖੇਡਦਾ, ਉਹਦੇ ਵਾਂਗੂ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀਆਂ ਦੇ ਦਰਮਿਆਨ ਸਿੱਖ ਗੱਭਰੂ ਨੇ ਡੱਕਣ ਦੀ ਗੱਲ ਕੀਤੀ, ਪਰ ਗੱਭਰੂ ਕਿੱਥੇ ਡੱਕਿਆ ਜਾਂਦਾ ਮੇਰੇ ਵੀਰੋ।
ਕਬੱਡੀ ਦੇ ਬੁਲਾਰੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ। ਆਓ ਕਬੱਡੀ ਪਾਉਣ ਲਈ ਗੱਭਰੂ ਫੇਰ ਆਓ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਕਿਹੜਾ ਕਰਾਊਗਾ ਬੱਲੇ ਬੱਲੇ। ਸਾਹਮਣੇ ਚਾਰ, ਚੌਹਾਂ ਦੇ ਵਿੱਚ ਦੇਖਾਂਗੇ ਚਾਰੇ ਸਿੰਘ ਸਰਦਾਰ। ਉਧਰਲੇ ਪਾਸੇ ਕਬੱਡੀ ਪਾ ਕੇ ਨੌਜਵਾਨ ਲੱਖੇ ਜੱਗ ਦਾ ਵਾਧਾ ਕਰ ਗਏ। ਆਲ ਓਪਨ ਕਲੱਬਾਂ ਦੀਆਂ ਟੀਮਾਂ ਦੇ ਵਿੱਚ।
ਆ ਕਬੱਡੀ ਕਹਿੰਦੇ ਦੁੱਲਾ ਆ ਗਿਆ ਮੇਰੇ ਵੀਰੋ, ਇਹ ਆ ਨਿੱਕਾ ਦੁੱਲਾ ਤੇ ਇਧਰਲੇ ਪਾਸੇ ਚੈਨ ਦੇ ਵਿੱਚ ਲੱਗਾ ਏਕਮ ਕਾਲੇ ਕੱਛੇ ਵਾਲਾ। ਇਹ ਦੋਵੇਂ ਕਹਿੰਦੇ ਸੁਪਰਸਟਾਰ ਆ ਮੇਰੇ ਵੀਰੋ। ਹੁਣ ਦੋਹਾਂ ਨੂੰ ਐਨ ਕਹਿੰਦੇ ਦੁਨੀਆ ਭਰ ਦੇ ਵਿੱਚ ਨਾਂ ਇਹਨਾਂ ਦਾ ਬਣ ਜਾਣਾ ਨਾਂ। ਇਹ ਕਹਿੰਦੇ ਨਿੱਕੇ ਨਿੱਕੇ ਸਟਾਰ ਤੇ ਅੱਜ ਕਹਿੰਦੇ ਇੱਥੇ ਖੇਡਦੇ ਆ, ਕੱਲ੍ਹ ਨੂੰ ਕਹਿੰਦੇ ਹੋਰ ਕਿਤੇ ਖੇਡਣਗੇ, ਫਿਰ ਇਹਨਾਂ ਦਾ ਨਾਂ ਚੱਲੂਗਾ।
ਪਰ ਆਹ ਦੇਖਾਂਗੇ ਸਾਹਮਣਲੇ ਪਾਸੇ ਗੱਭਰੂ ਨੇ ਇਸ ਵੇਲੇ ਕਮਾਲ ਕੀਤੀ ਹੋਈ ਆ। ਆਹ ਤਕੜਾ ਮੈਚ ਖੇਡ ਦੇ ਮੈਦਾਨ ਦੇ ਵਿੱਚ ਆ। ਪਰ ਇਧਰਲੇ ਪਾਸੇ ਸਾਡੇ ਦਰਮਿਆਨ ਇੱਕ ਮਾਤਾ ਪਹੁੰਚੀ ਹੈ, ਜਿਨ੍ਹਾਂ ਦਾ ਪਿੰਡ ਗਹਿਰੀ। ਕਹਿੰਦੇ ਮੇਰਾ ਨਾਮ ਸੁਖਵਿੰਦਰ ਕੌਰ, ਮੈਂ ਗਰੀਬ ਘਰ ਦੀ ਹਾਂ।
ਤੇ ਆਏ, ਸਾਰਿਆਂ ਦਾ ਸਨਮਾਨ ਜ਼ਰੂਰ ਕਰਿਓ, ਕਿਉਂਕਿ ਆਸਾਂ ਦੇ ਨਾਲ ਆਉਂਦੇ। ਓਏ ਆ ਫੜਨਾ ਜੇ ਤੇ ਦੁੱਲਾ ਫੜੋ, ਦੁੱਲਾ, ਦੁੱਲਾ, ਇਹ ਦੁੱਲਾ ਫੜੋ, ਇਹ ਦੁੱਲਾ, ਦੁੱਲਾ ਲਾਹ ਲਾਹ ਕੇ ਮਾਰਦਾ।
ਆਓ ਫੜਨਾ ਤੇ ਦੁੱਲਾ ਫੜੋ। ਆਓ ਸਾਹਮਣਲੇ ਪਾਸੇ ਜਿਵੇਂ ਆਪਾਂ ਵੇਖਦੇ ਆਂ।
ਇਹ ਵੀ ਕਹਿੰਦੇ ਟੌਪ ਦੀਆਂ ਪਾ ਜਾਂਦਾ। ਦੁੱਲੇ ਨੇ ਮੱਥਾ ਟੇਕਿਆ, ਪੱਬ ਵੇਖ ਲਓ ਦੁੱਲੇ ਦੇ, ਦੁੱਲੇ ਦੇ ਪੱਬ ਵਾਕਿਆ ਹੀ ਕਹਿੰਦੇ ਦੁੱਲੇ ਵਾਂਗੂ। ਵਾਹ, ਇੱਥੇ ਰੱਖ, ਇੱਥੇ ਰੱਖ ਗੱਭਰੂਆ। ਪਰ ਪੁਆਇੰਟ ਕਹਿੰਦੇ ਰੇਡਰ ਦਾ, ਕਹਿੰਦੇ PTC Punjabi ਤੇ ਵੱਡੀ ਮੱਲ ਮਾਰੀ।
ਉਂਗਲ ਖੜੀ ਕਰ ਦਿੱਤੀ, ਦੁੱਲਾ ਆ ਗਿਆ ਵੀਰਾ।
ਉਂਗਲ ਖੜੀ ਕਰ ਦਿੱਤੀ। ਉਧਰਲੇ ਪਾਸੇ 11 ਮਈ ਹੋਵੇਗੀ ਤੇ ਯੋਧਿਆਂ ਵਾਲਾ ਇੰਗਲੈਂਡ ਦਾ ਸੀਜ਼ਨ ਵੀ ਭੱਜਾ ਆਉਂਦਾ। ਪਹਿਲੋਂ ਗੱਲਾਂ ਯੂਰਪ ਦੀਆਂ ਹੋਈਆਂ ਤੇ ਉਦੋਂ ਪਹਿਲੋਂ ਗੱਲਾਂ ਕਹਿੰਦੇ ਨਿਊਜ਼ੀਲੈਂਡ ਦੀਆਂ, ਹੁਣ ਕਹਿੰਦੇ ਇੰਗਲੈਂਡ ਦੇ।
ਹੱਕ ਇੱਥੇ ਰੱਖ। ਉਧਰਲੇ ਪਾਸੇ ਸੂਰਜ ਦੇਵਤਾ ਵੀ ਲਾਲੀਆਂ ਸੱਟਦਾ ਆ ਰਿਹਾ। ਕਬੱਡੀ ਦੁੱਲਾ ਪਾਉਣ ਲਈ ਤਿਆਰ ਆ। ਆਲ ਓਪਨ ਕਲੱਬਾਂ ਦੀਆਂ ਟੀਮਾਂ ਨੂੰ ਬੇਨਤੀ ਵੀ ਆਈਏ ਜਲਦੀ ਦੇ ਨਾਲ। ਪਰ ਇਧਰਲੇ ਪਾਸੇ ਕੀ ਫੈਸਲਾ ਹੋਵੇਗਾ ਮੇਰੇ ਮਿੱਤਰੋ? ਆਓ ਸੱਜੇ ਖੱਬੇ ਲੱਗਿਆ ਈ ਔਰ
ਜੋਧਿਆਂ ਵਾਲਿਆ, ਜੋਧਿਆਂ ਵਾਲਿਆ, ਜੋਧਿਆਂ ਵਾਲਿਆ, ਦੁੱਲਾ ਕਾਹਦਾ ਨਾਂ ਰੱਖ ਦਿੱਤਾ ਇਹਦਾ?
ਓਏ ਤੇ ਦੁੱਲਾ ਬਣ ਗਿਆ, ਕਰਾ ਤਾੜੀ ਲਾ ਦਿਓ। ਅਗਲੀ ਰੇਡ ਦੁੱਲਾ ਆ ਗਿਆ ਬਈ।
ਆਓ ਦੁੱਲਾ, ਦੁੱਲਾ ਕਬੱਡੀ ਪਾਉਣ ਲਈ ਫਿਰ ਤਿਆਰ ਬਰ ਤਿਆਰ ਆ। ਦੁੱਲਾ ਨੌਜਵਾਨ ਇਸ ਨਗਰ ਦਾ, ਇੱਕ ਵੱਡਾ ਦੁੱਲਾ, ਛੋਟਾ ਦੁੱਲਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਵੱਡਾ ਨਾ, ਪਰ ਇਧਰਲੇ ਪਾਸੇ ਗੱਲ ਹੋਰ ਹੋਰ ਤੋਂ ਹੋਰ ਬਣਦੀ ਜਾ ਰਹੀ ਤੇ ਅੰਕ ਆਓ ਦੇਖਾਂਗੇ ਦੁੱਲਾ।
ਉਧਰਲੇ ਪਾਸੇ ਬੇਨਤੀ ਕਰਦੀ ਹੈ, ਦੋਵੇਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਗਰਾਊਂਡ ਦੇ ਵਿੱਚ ਆਣਗੀਆਂ। ਤਾਬਾ ਪਹਿਲਵਾਨ ਤੇ ਗੱਲਾਂ ਕਹਿੰਦੇ ਬਲਕਾਰੇ ਬੰਨ੍ਹ ਦੀਆਂ ਚੱਲੀਆਂ। ਜਦੋਂ ਬਲਕਾਰੇ ਬੰਨ੍ਹ ਦੀ ਗੱਲ ਕਰੀਦੀ, ਮੈਂ ਬੱਲਪੁਰ ਦੀ ਧਰਤੀ ਤੇ ਗਿਆ ਤੇ ਬਾਬੇ ਮੱਘੇ ਦੇ ਕੋਲ ਜਾ ਕੇ ਨਾਂ ਲਿਆ ਤੇ ਬਾਬਾ ਮੱਘਾ ਕਹਿੰਦਾ ਬਲਕਾਰਾ ਬੰਨ੍ਹ ਵਾਕਿਆ ਹੀ ਕਹਿੰਦੇ ਬੰਨ੍ਹ ਸੀਗਾ ਕਬੱਡੀ ਦਾ ਮੇਰੇ ਵੀਰੋ। ਤੇ ਪੰਜਾਬ ਭਰ ਦੇ ਵਿੱਚ ਇਹ ਮੇਲੇ ਚੱਲ ਰਹੇ ਆ, ਇਹ ਬੜੀ ਕਿਰਪਾ ਸੱਚੇ ਸਤਿਗੁਰ ਦੀ। ਉਧਰਲੇ ਪਾਸੇ ਜਿੰਨੇ ਵੀ ਸਾਡੇ ਬੁਲਾਰੇ ਭਰਾ ਆਏ, ਅੱਗੇ ਸ਼ੇਰੇ ਵੀਰ ਨੇ ਦੱਸਿਆ, ਫਿਰ ਕੱਲੇ ਕੱਲੇ ਦਾ ਨਾਮ ਲਿਖ ਕੇ ਦੱਸਾਂਗੇ। ਰੈਫਰੀ ਸਾਹਿਬਾਨ ਔਰ ਨਿਸ਼ਾਨ ਸਿੰਘ ਸਾਡਾ ਵੀਰ ਆ, ਢਿੱਲੋਂ ਪਰਿਵਾਰ ਦਾ ਹੀਰਾ, ਜਿਹਦਾ ਨਾਂ ਕਹਿੰਦੇ ਪੂਰੇ ਆਲ ਵਰਲਡ ਦੇ ਵਿੱਚ ਆ ਮੇਰੇ ਵੀਰੋ।
ਆ ਤਰਨਤਾਰਨ ਤਹਿਸੀਲ ਹੋਇਆ ਕਰਦੀ ਸੀ, ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਵੀ ਜ਼ਿਲ੍ਹਾ ਬਣ ਗਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਆ, ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਖਡੂਰ ਸਾਹਿਬ, ਜਿਹੜੀ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਤਹਿਸੀਲ ਵਜੋਂ ਜਾਣੀ ਜਾਂਦੀ ਆ। ਚੱਪੇ ਚੱਪੇ ਦੀ ਧਰਤੀ ਆ, ਜਿਸ ਧਰਤੀ ਤੇ ਮੇਰੇ ਮਿੱਤਰੋ ਐਸੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ। ਮਾਝੇ ਦੀ ਧਰਤੀ ਆ, ਮਾਣ ਮੱਤਾ ਨਗਰ ਗੱਗੋ ਬੂਆ, ਗੱਗੋ ਬੂਏ ਦੀ ਧਰਤੀ ਤੇ ਰੌਣਕਾਂ, ਪਹਿਲਾ ਮੁਕਾਬਲਾ ਖੇਡਿਆ ਜਾ ਰਿਹਾ ਏ ਮਾਲਵੇ ਵਾਲੇ।
ਲੱਖਾ ਤੇ ਕੁਲਜੀਤਾ ਲੋਕੋ ਫੜਨੇ ਸੌਖੇ ਨਹੀਂ। ਆਹ ਮੁੰਡੇ ਦੀ ਵੀ ਖੇਡ ਆ ਦੇਖ, ਆੜੇ ਪੱਬ ਪੁੱਟਦਾ ਨਾ ਮੁੰਡਾ ਏ, ਇੱਥੋਂ ਦਾ ਹੀ ਮੁੰਡਾ ਕਹਿੰਦੇ ਦੁੱਲਾ ਖੇਡਦਾ, ਉਹਦੇ ਵਾਂਗੂ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀਆਂ ਦੇ ਦਰਮਿਆਨ ਸਿੱਖ ਗੱਭਰੂ ਨੇ ਡੱਕਣ ਦੀ ਗੱਲ ਕੀਤੀ, ਪਰ ਗੱਭਰੂ ਕਿੱਥੇ ਡੱਕਿਆ ਜਾਂਦਾ ਮੇਰੇ ਵੀਰੋ।
ਕਬੱਡੀ ਦੇ ਬੁਲਾਰੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ। ਆਓ ਕਬੱਡੀ ਪਾਉਣ ਲਈ ਗੱਭਰੂ ਫੇਰ ਆਓ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਕਿਹੜਾ ਕਰਾਊਗਾ ਬੱਲੇ ਬੱਲੇ। ਸਾਹਮਣੇ ਚਾਰ ਚੌਹਾਂ ਦੇ ਵਿੱਚ ਦੇਖਾਂਗੇ ਚਾਰੇ ਸਿੰਘ ਸਰਦਾਰ। ਉਧਰਲੇ ਪਾਸੇ ਕਬੱਡੀ ਪਾ ਕੇ ਨੌਜਵਾਨ ਲੱਖੇ ਜੱਗ ਦਾ ਵਾਧਾ ਕਰ ਗਏ। ਆਲ ਓਪਨ ਕਲੱਬਾਂ ਦੀਆਂ ਟੀਮਾਂ ਦੇ ਵਿੱਚ।
ਆ ਕਬੱਡੀ ਕਹਿੰਦੇ ਦੁੱਲਾ ਆ ਗਿਆ ਮੇਰੇ ਵੀਰੋ, ਇਹ ਆ ਨਿੱਕਾ ਦੁੱਲਾ ਤੇ ਇਧਰਲੇ ਪਾਸੇ ਚੈਨ ਦੇ ਵਿੱਚ ਲੱਗਾ ਏਕਮ ਕਾਲੇ ਕੱਛੇ ਵਾਲਾ। ਇਹ ਦੋਵੇਂ ਕਹਿੰਦੇ ਸੁਪਰਸਟਾਰ ਆ ਮੇਰੇ ਵੀਰੋ। ਹੁਣ ਦੋਹਾਂ ਨੂੰ ਐਨ ਕਹਿੰਦੇ ਦੁਨੀਆ ਭਰ ਦੇ ਵਿੱਚ ਨਾਂ ਇਹਨਾਂ ਦਾ ਬਣ ਜਾਣਾ ਨਾਂ। ਇਹ ਕਹਿੰਦੇ ਨਿੱਕੇ ਨਿੱਕੇ ਸਟਾਰ ਤੇ ਅੱਜ ਕਹਿੰਦੇ ਇੱਥੇ ਖੇਡਦੇ ਆ, ਕੱਲ੍ਹ ਨੂੰ ਕਹਿੰਦੇ ਹੋਰ ਕਿਤੇ ਖੇਡਣਗੇ, ਫਿਰ ਇਹਨਾਂ ਦਾ ਨਾਂ ਚੱਲੂਗਾ।
ਪਰ ਆਹ ਦੇਖਾਂਗੇ ਸਾਹਮਣਲੇ ਪਾਸੇ ਗੱਭਰੂ ਨੇ ਇਸ ਵੇਲੇ ਕਮਾਲ ਕੀਤੀ ਹੋਈ ਆ। ਆਹ ਤਕੜਾ ਮੈਚ ਖੇਡ ਦੇ ਮੈਦਾਨ ਦੇ ਵਿੱਚ ਆ। ਪਰ ਇਧਰਲੇ ਪਾਸੇ ਸਾਡੇ ਦਰਮਿਆਨ ਇੱਕ ਮਾਤਾ ਪਹੁੰਚੀ ਹੈ, ਜਿਨ੍ਹਾਂ ਦਾ ਪਿੰਡ ਗਹਿਰੀ। ਕਹਿੰਦੇ ਮੇਰਾ ਨਾਮ ਸੁਖਵਿੰਦਰ ਕੌਰ, ਮੈਂ ਗਰੀਬ ਘਰ ਦੀ ਹਾਂ।
ਤੇ ਆਏ, ਸਾਰਿਆਂ ਦਾ ਸਨਮਾਨ ਜ਼ਰੂਰ ਕਰਿਓ, ਕਿਉਂਕਿ ਆਸਾਂ ਦੇ ਨਾਲ ਆਉਂਦੇ। ਓਏ ਆ ਫੜਨਾ ਜੇ ਤੇ ਦੁੱਲਾ ਫੜੋ, ਦੁੱਲਾ, ਦੁੱਲਾ।
ਇਹ ਦੁੱਲਾ ਫੜੋ, ਇਹ ਦੁੱਲਾ, ਦੁੱਲਾ ਲਾਹ ਲਾਹ ਕੇ ਮਾਰਦਾ।
ਆਓ ਫੜਨਾ ਤੇ ਦੁੱਲਾ ਫੜੋ। ਆਓ ਸਾਹਮਣੇ ਦੇ ਪਾਸੇ ਜਿਵੇਂ ਆਪਾਂ ਵੇਖਦੇ ਆਂ।
ਇਹ ਵੀ ਕਹਿੰਦੇ ਟੌਪ ਦੀਆਂ ਪਾ ਜਾਂਦਾ। ਦੁੱਲੇ ਨੇ ਮੱਥਾ ਟੇਕਿਆ, ਪੱਬ ਵੇਖ ਲਓ ਦੁੱਲੇ ਦੇ, ਦੁੱਲੇ ਦੇ ਪੱਬ ਵਾਕਿਆ ਹੀ ਕਹਿੰਦੇ ਦੁੱਲੇ ਵਾਂਗੂ। ਵਾਹ, ਇੱਥੇ ਰੱਖ, ਇੱਥੇ ਰੱਖ ਗੱਭਰੂਆ। ਪਰ ਪੁਆਇੰਟ ਕਹਿੰਦੇ ਰੇਡਰ ਦਾ। ਕਹਿੰਦੇ PTC Punjabi ਤੇ ਵੱਡੀ ਮੱਲ ਮਾਰੀ।
ਉਂਗਲ ਖੜ੍ਹੀ ਕਰ ਦਿੱਤੀ, ਦੁੱਲਾ ਆ ਗਿਆ ਵੀਰਾ।
ਉਂਗਲ ਖੜ੍ਹੀ ਕਰ ਦਿੱਤੀ। ਉਧਰਲੇ ਪਾਸੇ 11 ਮਈ ਹੋਵੇਗੀ ਤੇ ਯੋਧਿਆਂ ਵਾਲਾ ਇੰਗਲੈਂਡ ਦਾ ਸੀਜ਼ਨ ਵੀ ਭੱਜਾ ਆਉਂਦਾ। ਪਹਿਲੋਂ ਗੱਲਾਂ ਯੂਰਪ ਦੀਆਂ ਹੋਈਆਂ ਤੇ ਉਦੋਂ ਪਹਿਲੋਂ ਗੱਲਾਂ ਕਹਿੰਦੇ ਨਿਊਜ਼ੀਲੈਂਡ ਦੀਆਂ, ਹੁਣ ਕਹਿੰਦੇ ਇੰਗਲੈਂਡ ਦੇ।
ਹੱਥ ਇੱਥੇ ਰੱਖ। ਉਧਰਲੇ ਪਾਸੇ ਸੂਰਜ ਦੇਵਤਾ ਵੀ ਲਾਲੀਆਂ ਸੱਟਦਾ ਆ ਰਿਹਾ। ਕਬੱਡੀ ਦੁੱਲਾ ਪਾਉਣ ਲਈ ਤਿਆਰ ਆ। ਆਲ ਓਪਨ ਕਲੱਬਾਂ ਦੀਆਂ ਟੀਮਾਂ ਨੂੰ ਬੇਨਤੀ ਵੀ ਆਈਏ ਜਲਦੀ ਦੇ ਨਾਲ, ਪਰ ਇਧਰਲੇ ਪਾਸੇ ਕੀ ਫੈਸਲਾ ਹੋਵੇਗਾ ਮੇਰੇ ਮਿੱਤਰੋ? ਆਓ ਸੱਜੇ ਖੱਬੇ ਲੱਗਿਆ ਈ ਔਰ
ਜੋਧਿਆਂ ਵਾਲਿਆ, ਜੋਧਿਆਂ ਵਾਲਿਆ, ਜੋਧਿਆਂ ਵਾਲਿਆ, ਦੁੱਲਾ ਕਾਹਦਾ ਨਾਂ ਰੱਖ ਦਿੱਤਾ ਇਹਦਾ? ਓਏ ਤੇ ਦੁੱਲਾ ਬਣ ਗਿਆ, ਕਰਾ ਤਾੜੀ ਲਾ ਦਿਓ। ਅਗਲੀ ਰੇਡ ਦੁੱਲਾ ਆ ਗਿਆ ਬਈ।
ਆਓ ਦੁੱਲਾ, ਦੁੱਲਾ ਕਬੱਡੀ ਪਾਉਣ ਲਈ ਫੇਰ ਤਿਆਰ ਬਰ ਤਿਆਰ ਆ। ਦੁੱਲਾ ਨੌਜਵਾਨ ਇਸ ਨਗਰ ਦਾ, ਇੱਕ ਵੱਡਾ ਦੁੱਲਾ, ਛੋਟਾ ਦੁੱਲਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਵੱਡਾ ਨਾਂ, ਪਰ ਇਧਰਲੇ ਪਾਸੇ ਗੱਲ ਹੋਰ, ਹੋਰ ਤੋਂ ਹੋਰ ਬਣਦੀ ਜਾ ਰਹੀ ਤੇ ਅੰਕ ਆਓ ਦੇਖਾਂਗੇ ਦੁੱਲਾ।
ਉਧਰਲੇ ਪਾਸੇ ਬੇਨਤੀ ਕਰਦੀ ਹੈ, ਦੋਵੇਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਗਰਾਊਂਡ ਦੇ ਵਿੱਚ ਆਣਗੀਆਂ। ਤਾਬਾ ਪਹਿਲਵਾਨ ਤੇ ਗੱਲਾਂ ਕਹਿੰਦੇ ਬਲਕਾਰੇ ਬੰਨ੍ਹ ਦੀਆਂ ਚੱਲੀਆਂ। ਜਦੋਂ ਬਲਕਾਰੇ ਬੰਨ੍ਹ ਦੀ ਗੱਲ ਕਰੀਦੀ, ਮੈਂ ਬੱਲਪੁਰ ਦੀ ਧਰਤੀ ਤੇ ਗਿਆ ਤੇ ਬਾਬੇ ਮੱਘੇ ਦੇ ਕੋਲ ਜਾ ਕੇ ਨਾਂ ਲਿਆ ਤੇ ਬਾਬਾ ਮੱਘਾ ਕਹਿੰਦਾ ਬਲਕਾਰਾ ਬੰਨ੍ਹ, ਵਾਕਿਆ ਹੀ ਕਹਿੰਦੇ ਬੰਨ੍ਹ ਸੀਗਾ ਕਬੱਡੀ ਦਾ ਮੇਰੇ ਵੀਰੋ। ਤੇ ਪੰਜਾਬ ਭਰ ਦੇ ਵਿੱਚ ਇਹ ਮੇਲੇ ਚੱਲ ਰਹੇ ਆ, ਇਹ ਬੜੀ ਕਿਰਪਾ ਸੱਚੇ ਸਤਿਗੁਰ ਦੀ। ਉਧਰਲੇ ਪਾਸੇ ਜਿੰਨੇ ਵੀ ਸਾਡੇ ਬੁਲਾਰੇ ਭਰਾ ਆਏ, ਅੱਗੇ ਸ਼ੇਰੇ ਵੀਰ ਨੇ ਦੱਸਿਆ, ਫਿਰ ਕੱਲੇ ਕੱਲੇ ਦਾ ਨਾਮ ਲਿਖ ਕੇ ਦੱਸਾਂਗੇ। ਰੈਫਰੀ ਸਾਹਿਬਾਨ ਔਰ ਨਿਸ਼ਾਨ ਸਿੰਘ ਸਾਡਾ ਵੀਰ ਆ, ਢਿੱਲੋਂ ਪਰਿਵਾਰ ਦਾ ਹੀਰਾ, ਜਿਹਦਾ ਨਾਂ ਕਹਿੰਦੇ ਪੂਰੇ ਆਲ ਵਰਲਡ ਦੇ ਵਿੱਚ ਆ ਮੇਰੇ ਵੀਰੋ।
ਆ ਤਰਨਤਾਰਨ ਤਹਿਸੀਲ ਹੋਇਆ ਕਰਦੀ ਸੀ, ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਵੀ ਜ਼ਿਲ੍ਹਾ ਬਣ ਗਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਆ, ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਖਡੂਰ ਸਾਹਿਬ, ਜਿਹੜੀ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਤਹਿਸੀਲ ਵਜੋਂ ਜਾਣੀ ਜਾਂਦੀ ਆ। ਚੱਪੇ ਚੱਪੇ ਦੀ ਧਰਤੀ ਆ, ਜਿਸ ਧਰਤੀ ਤੇ ਮੇਰੇ ਮਿੱਤਰੋ ਐਸੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ। ਮਾਝੇ ਦੀ ਧਰਤੀ ਆ, ਮਾਣ ਮੱਤਾ ਨਗਰ ਗੱਗੋ ਬੂਆ, ਗੱਗੋ ਬੂਏ ਦੀ ਧਰਤੀ ਤੇ ਰੌਣਕਾਂ, ਪਹਿਲਾ ਮੁਕਾਬਲਾ ਖੇਡਿਆ ਜਾ ਰਿਹਾ ਏ ਮਾਲਵੇ ਵਾਲੇ।
ਲੱਖਾ ਤੇ ਕੁਲਜੀਤਾ ਲੋਕੋ ਫੜਨੇ ਸੌਖੇ ਨਹੀਂ। ਆਹ ਮੁੰਡੇ ਦੀ ਵੀ ਖੇਡ ਆ ਦੇਖ, ਆੜੇ ਪੱਬ ਪੁੱਟਦਾ ਨਾ ਮੁੰਡਾ ਏ, ਇੱਥੋਂ ਦਾ ਹੀ ਮੁੰਡਾ ਕਹਿੰਦੇ ਦੁੱਲਾ ਖੇਡਦਾ, ਉਹਦੇ ਵਾਂਗੂ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀਆਂ ਦੇ ਦਰਮਿਆਨ ਸਿੱਖ ਗੱਭਰੂ ਨੇ ਡੱਕਣ ਦੀ ਗੱਲ ਕੀਤੀ, ਪਰ ਗੱਭਰੂ ਕਿੱਥੇ ਡੱਕਿਆ ਜਾਂਦਾ ਮੇਰੇ ਵੀਰੋ।
ਕਬੱਡੀ ਦੇ ਬੁਲਾਰੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ। ਆਓ ਕਬੱਡੀ ਪਾਉਣ ਲਈ ਗੱਭਰੂ ਫੇਰ ਆਓ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਕਿਹੜਾ ਕਰਾਊਗਾ ਬੱਲੇ ਬੱਲੇ। ਸਾਹਮਣੇ ਚਾਰ, ਚੌਹਾਂ ਦੇ ਵਿੱਚ ਦੇਖਾਂਗੇ ਚਾਰੇ ਸਿੰਘ ਸਰਦਾਰ। ਉਧਰਲੇ ਪਾਸੇ ਕਬੱਡੀ ਪਾ ਕੇ ਨੌਜਵਾਨ ਲੱਖੇ ਜੱਗ ਦਾ ਵਾਧਾ ਕਰ ਗਏ। ਆਲ ਓਪਨ ਕਲੱਬਾਂ ਦੀਆਂ ਟੀਮਾਂ ਦੇ ਵਿੱਚ।
ਆ ਕਬੱਡੀ ਕਹਿੰਦੇ ਦੁੱਲਾ ਆ ਗਿਆ ਮੇਰੇ ਵੀਰੋ, ਇਹ ਆ ਨਿੱਕਾ ਦੁੱਲਾ।
ਤੇ ਇਧਰਲੇ ਪਾਸੇ ਚੈਨ ਦੇ ਵਿੱਚ ਲੱਗਾ ਏਕਮ ਕਾਲੇ ਕੱਛੇ ਵਾਲਾ। ਇਹ ਦੋਵੇਂ ਕਹਿੰਦੇ ਸੁਪਰਸਟਾਰ ਆ ਮੇਰੇ ਵੀਰੋ। ਹੁਣ ਦੋਹਾਂ ਨੂੰ ਐਨ ਕਹਿੰਦੇ ਦੁਨੀਆ ਭਰ ਦੇ ਵਿੱਚ ਨਾਂ ਇਹਨਾਂ ਦਾ ਬਣ ਜਾਣਾ ਨਾਂ। ਇਹ ਕਹਿੰਦੇ ਨਿੱਕੇ ਨਿੱਕੇ ਸਟਾਰ ਤੇ ਅੱਜ ਕਹਿੰਦੇ ਇੱਥੇ ਖੇਡਦੇ ਆ, ਕੱਲ੍ਹ ਨੂੰ ਕਹਿੰਦੇ ਹੋਰ ਕਿਤੇ ਖੇਡਣਗੇ, ਫਿਰ ਇਹਨਾਂ ਦਾ ਨਾਂ ਚੱਲੂਗਾ।
ਪਰ ਆਹ ਦੇਖਾਂਗੇ ਸਾਹਮਣਲੇ ਪਾਸੇ ਗੱਭਰੂ ਨੇ ਇਸ ਵੇਲੇ ਕਮਾਲ ਕੀਤੀ ਹੋਈ ਆ। ਆਹ ਤਕੜਾ ਮੈਚ ਖੇਡ ਦੇ ਮੈਦਾਨ ਦੇ ਵਿੱਚ ਆ। ਪਰ ਇਧਰਲੇ ਪਾਸੇ ਸਾਡੇ ਦਰਮਿਆਨ ਇੱਕ ਮਾਤਾ ਪਹੁੰਚੀ ਹੈ, ਜਿਨ੍ਹਾਂ ਦਾ ਪਿੰਡ ਗਹਿਰੀ। ਕਹਿੰਦੇ ਮੇਰਾ ਨਾਮ ਸੁਖਵਿੰਦਰ ਕੌਰ, ਮੈਂ ਗਰੀਬ ਘਰ ਦੀ ਹਾਂ। ਹੱਥ ਇੱਥੇ ਰੱਖ। ਆਹ ਇਧਰਲੇ ਪਾਸੇ ਸੂਰਜ ਦੇਵਤਾ ਵੀ ਲਾਲੀਆਂ ਸੱਟਦਾ ਹੀ ਆ ਰਿਹਾ। ਕਬੱਡੀ ਦੁੱਲਾ ਪਾਉਣ ਲਈ ਤਿਆਰ ਆ। ਆਲ ਓਪਨ ਕਲੱਬਾਂ ਦੀਆਂ ਟੀਮਾਂ ਨੂੰ ਬੇਨਤੀ ਵੀ ਆਈਏ ਜਲਦੀ ਦੇ ਨਾਲ। ਪਰ ਇਧਰਲੇ ਪਾਸੇ ਕੀ ਫੈਸਲਾ ਹੋਵੇਗਾ ਮੇਰੇ ਮਿੱਤਰੋ? ਆਹ ਸੱਜੇ ਖੱਬੇ ਲੱਗਿਆ ਈ ਔਰ
ਜੋਧੇ ਵਾਲਿਆ, ਜੋਧੇ ਵਾਲਿਆ, ਜੋਧੇ ਵਾਲਿਆ, ਦੁੱਲਾ ਕਾਹਦਾ ਨਾਂ ਰੱਖ ਦਿੱਤਾ ਇਹਦਾ? ਓਏ ਤੇ ਦੁੱਲਾ ਬਣ ਗਿਆ, ਕਰਾ ਤਾੜੀ ਲਾ ਦਿਓ। ਅਗਲੀ ਰੇਡ ਦੁੱਲਾ ਆ ਗਿਆ ਬਈ।
ਆਓ ਦੁੱਲਾ, ਦੁੱਲਾ ਕਬੱਡੀ ਪਾਉਣ ਲਈ ਫਿਰ ਤਿਆਰ ਬਰ ਤਿਆਰ ਆ। ਦੁੱਲਾ ਨੌਜਵਾਨ ਇਸ ਨਗਰ ਦਾ, ਇੱਕ ਵੱਡਾ ਦੁੱਲਾ, ਛੋਟਾ ਦੁੱਲਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਵੱਡਾ ਨਾਂ। ਪਰ ਇਧਰਲੇ ਪਾਸੇ ਗੱਲ ਹੋਰ, ਹੋਰ ਤੋਂ ਹੋਰ ਬਣਦੀ ਜਾ ਰਹੀ ਤੇ ਅੰਕ ਆਓ ਦੇਖਾਂਗੇ ਦੁੱਲਾ।